ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਕਲੈਕਸ਼ਨ ਹੈਗੀ ਆ ਜੀ ਮੇਰੀ ਖੁਦ ਦੀ ਬਣੀ ਹੋਈ, ਬੁਟੀਕ ਤੇ ਸਾਰੇ ਪੀਸ ਬਣੇ ਹੋਏ ਨੇ। ਇਹ ਹੈਂਡ ਵਰਕ ਦੇ ਸੂਟ ਨੇ ਜੀ। ਜਿੱਦਾਂ ਹੁਣ ਫੰਕਸ਼ਨਾਂ ਦੇ ਕਾਫੀ ਸਾਰੇ ਕਾਲ ਆਉਂਦੇ ਸੀਗੇ ਕਿ ਸਾਨੂੰ ਫੋਟੋਜ਼ ਪਾ ਦਿਓ, ਸਾਡੇ ਫੰਕਸ਼ਨ ਆ। ਫੋਟੋ ਵਾਲਾ ਸਿਸਟਮ ਮੇਰੇ ਕੋਲ ਥੋੜ੍ਹਾ ਘੱਟ ਹੈ ਜੀ, ਤਾਂ ਕਰਕੇ ਮੈਂ ਵੀਡੀਓ ਹੀ ਲੈ ਕੇ ਆਈ ਹਾਂ। ਇਹ ਮੈਂ ਤਾਂ ਹੀ ਨਹੀਂ ਸੀ ਹਲੇ ਹੈਂਡ ਵਰਕ ਦੇ ਮੈਨੂੰ ਕਾਫੀ ਸਾਰੇ ਆਰਡਰ ਆਉਂਦੇ ਸੀਗੇ, ਮੈਂ ਤਾਂ ਕਰਕੇ ਨਹੀਂ ਸੀ ਫੜਦੀ ਕਿਉਂਕਿ ਮੇਰਾ ਖੁਦ ਦਾ ਕੰਮ ਲੱਗਿਆ ਹੋਇਆ ਸੀਗਾ। ਤੇ ਇਹ ਸੂਟ ਨਹੀਂ ਹੈ, ਇਹਨਾਂ ਤੋਂ ਵਿਦਆਊਟ ਤੁਹਾਨੂੰ ਹੋਰ ਵੀ ਹੈਵੀ ਹੈਵੀ ਸੂਟ ਮਿਲਣਗੇ। ਫਿਲਹਾਲ ਅੱਜ ਤੁਹਾਨੂੰ ਇਹ ਸੂਟ ਦਿੰਦੇ ਹਾਂ ਜੀ ਅਸੀਂ, ਤਕਰੀਬਨ ਸਟਾਰਟਿੰਗ ਹੈਗੀ ਆ ਜੀ 6-7 ਹਜ਼ਾਰ ਤੋਂ ਲੈ ਕੇ 10,000 ਦੀ ਰੇਂਜ ਤੱਕ ਨੇ। ਬਹੁਤ ਪਿਆਰੇ ਸੂਟ ਨੇ ਤੇ ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਟੋਟਲੀ ਹੈਂਡ ਵਰਕ ਹੈ ਜੀ, ਸਾਰਾ ਹੀ ਸਟਾਕ ਪਿਓਰ ਤੇ ਬਣਿਆ ਹੋਇਆ, ਵਿਸਕੋਸ ਤੇ ਬਣਿਆ ਹੋਇਆ। ਸ਼ੁਰੂ ਕਰਦੇ ਹਾਂ ਪਹਿਲੇ ਸੂਟ ਤੋਂ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਨੇ, ਤੁਸੀਂ ਕਿਸੇ ਵੀ ਸਟੱਫ ਤੇ ਬਣਾਉਣੇ ਨੇ ਜਾਂ ਕਿਸੇ ਵੀ ਕਲਰ ਤੇ ਬਣਾਉਣੇ ਨੇ, ਤਾਂ ਤੁਹਾਡੇ ਵਾਸਤੇ ਉੱਦਾਂ ਵੀ ਬਣਾ ਦਾਂਗੇ, ਕਿਉਂਕਿ ਮੇਰੇ ਖੁਦ ਦੇ ਕਲਰ ਨੇ ਜੀ, ਸੌਰੀ, ਖੁਦ ਦੀ ਡਿਜ਼ਾਈਨਿੰਗ ਆ, ਸਾਰਾ ਖੁਦ ਹੀ ਕਲਰ ਵਗੈਰਾ ਇਹਨਾਂ ਨੂੰ ਕਰਵਾਇਆ ਹੋਇਆ। ਇਹ ਹੈਗਾ ਟਾਈ ਐਂਡ ਡਾਈ ਦੇ ਉੱਪਰ ਸੂਟ। ਇਹ ਮੈਂ ਐਗਜ਼ੀਬਿਸ਼ਨ ਤੇ ਵੀ ਲਏ ਸੀਗੇ ਤਿੰਨ ਚਾਰ ਸੂਟ, ਉਸ ਟਾਈਮ ਇਹਨਾਂ ਦਾ ਰਿਸਪੌਂਸ ਦੇਖਿਆ ਸੀ, ਬਹੁਤ ਵਧੀਆ ਰਿਸਪੌਂਸ ਰਿਹਾ। ਸਭ ਤੋਂ ਪਹਿਲਾਂ ਹੀ ਸੂਟ ਇਹ ਸੇਲ ਹੋਏ ਸੀ, ਬਹੁਤ ਸੋਹਣੇ। ਉਸ ਟਾਈਮ ਦੋ ਹੀ ਸੂਟ ਸੀ ਮੇਰੇ ਕੋਲ, ਬਟ ਬਾਅਦ 'ਚੋਂ ਬਹੁਤ ਸਾਰੀ ਡਿਮਾਂਡ ਆਉਂਦੀ ਰਹੀ ਇਹਨਾਂ ਸੂਟਾਂ ਦੀ, ਮੈਂ ਰਿਪੀਟ ਬਣਵਾਏ ਨੇ ਹੁਣ। ਇਹ ਮਲਟੀ ਸ਼ੇਡ ਦੇ ਵਿੱਚ ਸ਼ਰਟ ਹੈ ਜੀ, ਟੋਟਲੀ ਹੈਂਡ ਵਰਕ ਦੇ ਉੱਪਰ। ਹੈਂਡ ਵਰਕ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਮਟੀਰੀਅਲ ਲੱਗਿਆ ਹੋਇਆ ਉਹ ਗੁੱਡ ਆ, ਤੁਸੀਂ ਸੂਟ ਨੂੰ 15 ਸਾਲ ਤੱਕ ਰੱਖ ਸਕਦੇ ਹੋ। ਜਿਹੜੀ ਮਟੀਰੀਅਲ ਦੀ ਕੁਆਲਿਟੀ ਹੋਏਗੀ, ਉਹ ਤੁਹਾਨੂੰ ਬੈਸਟ ਮਿਲੇਗੀ ਜੀ। ਜੇ ਤੁਸੀਂ ਇੱਕ ਵਾਰ ਸੂਟ ਪਾ ਕੇ, ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਇੱਕ ਵਾਰੀ ਪਾ ਕੇ, ਕਈ ਭੈਣਾਂ 5-5, 10-10 ਸਾਲ ਟੈਚੀਆਂ 'ਚ ਪਏ ਰਹਿੰਦੇ ਆ ਸੂਟ, ਪਰ ਤੁਹਾਨੂੰ ਵਰਕ ਹੈ ਜਿਹੜਾ ਉਹ ਇੱਦਾਂ ਹੀ ਮਿਲੇਗਾ ਐਜ਼ it is. ਇਹੀ ਹੁੰਦੀ ਹੈ ਮੇਰੇ ਸਟੱਫ ਦੀ ਜਾਂ ਫਿਰ ਮੇਰਾ ਜੋ ਮਟੀਰੀਅਲ ਲਗਾਉਂਦੇ ਉਹਨਾਂ ਦੀ ਮੇਨ। ਮਟੀਰੀਅਲ ਤੁਹਾਨੂੰ ਮੈਂ ਦਿਖਾਤਾ, ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦਾ ਹੀ ਅਸੀਂ ਇਸ ਨੂੰ ਦੁਪੱਟਾ ਲਗਾਇਆ ਹੋਇਆ, ਔਰਗੈਂਜ਼ਾ ਦਾ ਹੀ ਦੁਪੱਟਾ ਲੱਗਿਆ ਹੋਇਆ ਜੀ ਸੂਟ ਨੂੰ, ਠੀਕ ਹੈ। ਤੇ ਨਾਲ ਲਾਈ ਹੋਈ ਹੈ ਜੀ ਕਾਰਨਰ ਦੇ ਉੱਪਰ ਇੱਦਾਂ ਫਲਾਰ ਹੈਂਡ ਵਰਕ ਕੀਤਾ ਹੋਇਆ ਤੇ ਨਾਲ ਬਹੁਤ ਸੋਹਣੀ ਗੋਟਾ ਲੇਸ ਲੱਗੀ ਹੋਈ ਹੈ ਇਹਨੂੰ। ਇਹ ਹੈਗਾ ਜੀ 7500 ਦਾ ਸੂਟ, ਠੀਕ ਹੈ ਜੀ। ਨੈਕਸਟ ਦਿਖਾਉਂਦੇ ਹਾਂ। ਕਲਰ ਚੇਂਜ ਆ ਜਾਏਗਾ। ਇਹ ਵੀ ਸੂਟ ਤੁਹਾਨੂੰ ਬਹੁਤ ਪਿਆਰਾ ਮਿਲੇਗਾ। ਇਹ ਹੈਗਾ ਜੀ ਇੱਦਾਂ, ਇੱਕ ਆਪਣੇ ਸ਼ੋਲਡਰ ਤੇ, ਸੌਰੀ, ਇੱਦਾਂ ਜੀ ਸੂਟ ਇਹ। ਇਹ ਹੈਗਾ ਨੈਕ ਬਣਿਆ ਹੋਇਆ, ਬਹੁਤ ਪਿਆਰਾ ਨੈਕ ਬਣਿਆ ਹੋਇਆ ਇਸ ਸੂਟ ਦਾ, ਠੀਕ ਹੈ। ਇਹ ਦੋ ਫਲਾਰ ਨੇ ਕਾਰਨਰ 'ਚ, ਇੱਕ ਆਪਣੇ ਚੌਕ ਕੋਲ ਆ ਜਾਏਗਾ ਤੇ ਇੱਕ ਆਪਣੇ ਘੇਰੇ ਤੇ ਆ ਜਾਏਗਾ ਤੇ ਬਾਕੀ ਸਾਰੇ ਦੇ ਵਿੱਚ ਬੂਟੀ ਆ। ਇਹ ਹੈਗਾ ਜੀ ਇਹਦਾ ਹੈਵੀ ਜਿਹਾ ਫਲਾਰ। ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ ਤੇ ਇਹਦੇ ਦੁਪੱਟੇ ਨੂੰ ਥੋੜਾ ਜ਼ਿਆਦਾ ਹੈਵੀ ਕੀਤਾ ਸੂਟ ਨਾਲੋਂ। ਜਿੱਦਾਂ ਤੁਸੀਂ ਪਹਿਲਾਂ ਦੁਪੱਟਾ ਸਿੰਪਲ ਦੇਖਿਆ, ਤਾਂ ਇਹ ਸੂਟ ਦਾ ਦੁਪੱਟੇ ਤੇ ਹੈਂਡ ਵਰਕ ਕੀਤਾ ਹੋਇਆ ਸਾਰੇ ਤੇ। ਉਹਦਾ ਸੂਟ ਹੈਵੀ ਆ ਤੇ ਇਹਦਾ ਦੁਪੱਟਾ ਹੈਵੀ ਆ। ਇਦਾਂ ਸਾਰੇ ਦੇ ਵਿੱਚ ਹੈਂਡ ਵਰਕ ਆ, ਕਾਰਨਰ 'ਚ ਤੁਹਾਨੂੰ ਇਦਾਂ ਹੈਵੀ ਫਲਾਰ ਮਿਲ ਜਾਣਗੇ। ਇਹ ਵੀ ਗੋਟਾ ਲੇਸ ਦੇ ਨਾਲ ਬਹੁਤ ਸੋਹਣਾ ਫਿਨਿਸ਼ਡ ਕੀਤਾ ਹੋਇਆ। ਇਹਦਾ ਵੀ ਸੇਮ ਪ੍ਰਾਈਸ ਆ ਜੀ 7500, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਦੋ ਆਈਟਮਾਂ ਇਦਾਂ ਦੀਆਂ ਦਿਖਾ ਰਹੀ ਹਾਂ ਹਲੇ, ਜਿਹੜੀਆਂ ਆਪਾਂ ਮਲਟੀ ਸਟੱਫ ਤੇ ਬਣਾਈਆਂ ਹੋਈਆਂ, ਤੇ ਬਾਕੀ ਫਿਰ ਜਿਹੜੇ ਆਪਾਂ ਨੇ ਡਾਈ ਕਰਵਾਏ ਹੋਏ ਆ, ਮੈਂ ਤੁਹਾਨੂੰ ਉਹ ਦਿਖਾ ਦਾਂਗੀ। ਇਹ ਖੁਦ ਦੀ ਵਰਕ ਸਾਰਾ ਆਪਣਾ ਜੀ, ਤੇ ਜਿਹੜਾ ਇਹਦਾ ਪ੍ਰਿੰਟਿੰਗ ਆ, ਇਹ ਅਸੀਂ ਸਾਡੇ ਪਾਸ ਥਾਨ ਆ ਇਸ ਦੇ ਨਾਲ ਦੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ ਸੇਮ ਹੀ ਸਟੱਫ ਤੇ, ਸੇਮ ਹੀ ਕਲਰ ਤੇ। ਇਹਦੇ ਨਾਲ ਦੀ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੇ 48 4900 ਦੇ। ਇਹ ਖੁਦ ਹੈਂਡ ਵਰਕ ਦੇ ਵਿੱਚ ਬਣੇ ਹੋਏ ਨੇ, ਤਾਂ ਕਰਕੇ ਪ੍ਰਾਈਸ ਦਾ ਫਰਕ ਹੁੰਦਾ ਬਹੁਤ ਜ਼ਿਆਦਾ। ਨੈਕ ਤੇ ਵਰਕ ਹੈ ਜੀ। ਇਹਦੀ ਬੈਲ ਸ਼ੇਪ ਬਾਜੂ ਆ ਜਾਊਗੀ ਹੈਵੀ ਦੇ ਵਿੱਚ, ਸਾਰੇ ਦੇ ਵਿੱਚ ਬੂਟੀ ਆ, ਠੀਕ ਹੈ। ਤੇ ਇਹਦੇ ਪੌਂਚਿਆਂ ਤੇ ਵੀ ਵਰਕ ਆ ਜਾਏਗਾ। ਇਹ ਹੈਵੀ ਦੇ ਵਿੱਚ ਇਹਦੇ ਪੌਂਚਿਆਂ ਤੇ ਵਰਕ ਆ, ਠੀਕ ਹੈ ਜੀ। ਇਹਦਾ ਵੀ ਦੁਪੱਟਾ ਲੰਮਾ ਚੌੜਾ ਰਹੂਗਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਕਾਰਨਰ 'ਚ ਹੈਵੀ ਫੁੱਲ ਰਹੇਗਾ। ਐਦਾਂ ਰਹੇਗਾ ਜੀ ਇਹ ਵੀ ਸੂਟ। ਇਹਦਾ ਵੀ ਸੇਮ ਪ੍ਰਾਈਸ ਆ ਜੀ 7500। ਨੈਕਸਟ ਸੂਟ ਦਿਖਾਉਂਦੇ ਆ ਜੀ ਤੁਹਾਨੂੰ। ਇਹਦਾ ਪ੍ਰਾਈਸ ਹੈਗਾ ਜੀ 7800 ਹੈਗਾ ਇਸ ਸੂਟ ਦਾ ਪ੍ਰਾਈਸ। ਦੇਖੋ, ਇਹ ਕਲੀਆਂ ਪੈ ਕੇ ਇਦਾਂ ਜਾ ਰਹੀਆਂ, ਬਹੁਤ ਸੋਹਣਾ ਕਲਰ ਹੈ ਇਹ, ਠੀਕ ਹੈ। ਇਹ ਦੇਖੋ, ਇਹਦਾ ਘੇਰਾ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਇਸ ਦੇ ਵਿੱਚ ਪਰਲਸ ਵਰਕ ਹੈ, ਬਹੁਤ ਪਿਆਰਾ ਥ੍ਰੈਡ ਵਰਕ ਹੈ ਜੀ। ਬਾਕੀ ਸਾਰੇ ਮਟੀਰੀਅਲ ਹੈਗੇ ਆ। ਤਿੱਲੇ ਦਾ ਕੰਮ ਹੋ ਗਿਆ, ਦਬਕੇ ਦਾ ਕੰਮ ਹੋ ਗਿਆ। ਬਾਜੂ ਵੀ ਇਸ ਦੀਆਂ ਹੈਵੀ 'ਚ ਮਿਲ ਜਾਣਗੀਆਂ। ਇਹ ਹੈਗੀ ਹੈ ਜੀ ਇਹਦੀ ਸਲਵਾਰ ਪਲੇਨ ਤੇ ਦੁਪੱਟੇ ਦੇ ਵਿੱਚ ਸਾਰੇ 'ਚ ਰਹੇਗਾ ਇੱਦਾਂ ਵਰਕ। ਤੁਸੀਂ ਕੁਛ ਕਟਵਾਉਣਾ ਹੈ, ਜਿੱਦਾਂ ਵਰਕ ਦੁਪੱਟੇ 'ਚ ਨਹੀਂ ਲੈਣਾ, ਤਾਂ ਪ੍ਰਾਈਸ ਉੱਦਾਂ ਹੀ ਘੱਟ ਵੱਧ ਜਾਏਗਾ ਜੀ। ਇਹਦਾ 7800 ਪ੍ਰਾਈਸ ਆ ਇਸ ਸੂਟ ਦਾ। ਨੈਕਸਟ ਦਿਖਾਉਂਦੇ ਹਾਂ ਔਰਗੈਂਜ਼ਾ ਦੇ ਉੱਪਰ। ਇਹ ਸੂਟ ਹੈਗਾ ਜੀ 7000 ਦਾ।
7000 ਦਾ ਸੂਟ ਆ, ਬਹੁਤ ਪਿਆਰਾ ਪੀਸ ਆ ਜੀ। ਔਰਗੈਂਜ਼ਾ ਤੇ ਪਿਓਰ ਤੇ ਬਣਾਇਆ ਹੋਇਆ, ਨੀਚੇ ਲਗਾਇਆ ਹੋਇਆ ਮੈਰੂਨ ਕਲਰ ਦਾ ਪੈਚ, ਦਬਕੇ ਦਾ ਕੰਮ ਹੈ ਸਾਰੇ ਦੇ ਉੱਪਰ, ਤਿੱਲੇ ਦਾ ਕੰਮ ਹੈ, ਸਿੱਪੀ ਦਾ ਕੰਮ ਹੈ, ਪਰਲਸ ਵਰਕ ਹੈ ਸਾਰਿਆਂ ਦੇ ਉੱਪਰ ਤੇ ਕਰੇਪ ਦੀ ਹੈਗੀ ਹੈ ਜੀ ਸਲਵਾਰ। ਬਾਜੂ ਤੇ ਵੀ ਤੁਹਾਨੂੰ ਕੰਮ ਮਿਲ ਜਾਏਗਾ। ਔਰਗੈਂਜ਼ਾ ਦਾ ਸਾਰੇ ਦੁਪੱਟੇ ਦੇ ਵਿੱਚ ਇੱਦਾਂ ਬੂਟੀਆਂ ਰਹਿਣਗੀਆਂ ਵੱਡੀਆਂ ਵੱਡੀਆਂ ਤੇ ਸਾਰੇ ਦੁਪੱਟੇ ਦੇ ਵਿੱਚ ਹੀ ਸਿੱਪੀ ਦਾ ਕੰਮ ਕੀਤਾ ਹੋਇਆ। ਬਹੁਤ ਪਿਆਰਾ ਪੀਸ ਆ। ਇਹਦਾ ਵੀ ਸੇਮ, ਇਹਦਾ ਪ੍ਰਾਈਸ ਹੈਗਾ ਜੀ 7000, 7000 ਦਾ ਸੂਟ ਆ। ਪਿਓਰ ਵਿਸਕੋਸ ਤੇ ਦਿੰਦੇ ਆ ਜੀ ਸੂਟ। ਇਹਦਾ ਪ੍ਰਾਈਸ ਵੀ 7000 ਆ ਸੂਟ ਦਾ। ਇਹ ਵੀ ਪੈਚ ਲਗਾ ਕੇ ਪਿਓਰ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ। ਫੁੱਲ ਪਾਰਟੀ ਵੀਅਰ ਸੂਟ ਨੇ। ਇਹਨਾਂ ਨੂੰ ਅਸੀਂ ਫਿਨਿਸ਼ਿੰਗ ਦੇਵਾਂਗੇ ਜੀ ਪੇਸਟਿੰਗ ਦੇ ਨਾਲ ਗੋਲਡਨ ਕਲਰ ਦੀ। ਜਿਨ੍ਹਾਂ ਨੇ ਸਾਤੋਂ ਸਟਿਚ ਕਰਵਾਉਣੇ ਆ, ਜਿਨ੍ਹਾਂ ਨੇ ਬਾਹਰ ਸਟਿਚ ਕਰਵਾਉਣੇ ਆ ਜੀ, ਸਾਤੋਂ ਅਨਸਟਿਚ ਸੂਟ ਲੈਣਾ, ਉਹ ਵੀ ਲੈ ਸਕਦੇ ਆ। ਕਲਰ ਵੀ ਬਹੁਤ ਸੋਹਣਾ ਹੈ, ਪੈਚ ਔਰੇਂਜ ਕਲਰ ਦਾ ਕੰਟਰਾਸਟ ਬਹੁਤ ਪਿਆਰਾ ਦਿੱਤਾ ਹੋਇਆ। ਇਹਦੇ ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਕੰਮ ਮਿਲੇਗਾ। ਸਟ੍ਰੇਟ ਸਲਵਾਰ ਬਣੇਗੀ ਇਸ ਸੂਟ ਦੀ, ਠੀਕ ਹੈ ਜੀ। ਤੇ ਇਹਦਾ ਦੁਪੱਟੇ ਤੇ ਵੀ ਤੁਹਾਨੂੰ ਹੈਵੀ ਕੰਮ ਮਿਲ ਜਾਏਗਾ। ਔਰਗੈਂਜ਼ਾ ਦਾ ਬਹੁਤ ਸੌਫਟ ਦੁਪੱਟਾ ਤੇ ਪ੍ਰਾਈਸ ਹੈਗਾ ਜੀ ਸੇਮ 7000। ਇਹ ਸੂਟ ਹੈਗਾ ਜੀ 6800 ਦਾ, 6800 ਪ੍ਰਾਈਸ ਹੈ ਇਸ ਸੂਟ ਦਾ। ਕਲਰ ਦੇਖੋ ਕਿੰਨਾ ਸੋਹਣਾ ਹੈ, ਘੇਰਾ ਬਣਿਆ ਹੋਇਆ, ਕਰੇਪ ਦੀ ਸਲਵਾਰ ਹੈ ਜੀ, ਔਰਗੈਂਜ਼ਾ ਦਾ ਸਾਰੇ ਦੁਪੱਟੇ 'ਚ ਵੱਡਾ ਫੁੱਲ ਰਹੇਗਾ, ਠੀਕ ਹੈ, ਤੇ ਸਿੱਪੀ ਦਾ ਕੰਮ ਰਹੇਗਾ ਜੀ। 6800 ਹੈਗਾ ਇਸ ਸੂਟ ਦਾ ਪ੍ਰਾਈਸ। ਨੈਕਸਟ ਦੇ ਰਹੀ ਹਾਂ ਤੁਹਾਨੂੰ ਕਰੇਪ ਦੇ ਉੱਪਰ ਸੂਟ, ਪਿਓਰ ਕਰੇਪ ਤੇ ਹੈ ਜੀ ਇਹ ਵਾਲਾ ਸੂਟ ਆ ਜਿਹੜਾ, 10,500 ਹੈਗਾ ਇਸ ਸੂਟ ਦਾ ਪ੍ਰਾਈਸ। ਸੂਟ ਦੀ ਲੁੱਕ ਦੇਖਿਓ, ਇਹ ਪਿਓਰ ਤੇ ਬਣਿਆ ਹੋਇਆ ਜੀ ਸੂਟ। ਇੱਦਾਂ ਬਣਿਆ ਹੋਇਆ ਜੀ ਪੀਸ ਇਹ। ਔਰ ਇਹਦਾ ਜਿਹੜਾ ਵਰਕ ਹੈ ਨਾ, ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਹੈ ਜੀ ਸੂਟ ਦਾ। ਤੁਸੀਂ ਖੁਦ ਹੀ ਦੇਖੋਗੇ ਕਿੰਨਾ ਉੱਭਰ ਕੇ ਵਰਕ ਆ ਰਿਹਾ ਇਸ ਦਾ। ਬਾਜੂ ਤੇ ਵੀ ਤੁਹਾਨੂੰ ਹੈਵੀ ਕੰਮ ਮਿਲ ਜਾਏਗਾ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਸਟ੍ਰੇਟ ਸਲਵਾਰ ਦੇ ਉੱਪਰ ਕੰਮ ਮਿਲ ਜਾਏਗਾ, ਚਾਹੇ ਤੁਸੀਂ ਪੈਂਟ ਵੀ ਬਣਾ ਸਕਦੇ ਹੋ, ਠੀਕ ਹੈ। ਵਰਕ ਦੀ ਫਿਨਿਸ਼ਿੰਗ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਉੱਪਰ ਨੈਕ ਨਹੀਂ ਬਣਿਆ ਹੋਇਆ, ਪਿਓਰ ਤੇ ਬਣਿਆ ਹੋਇਆ ਜੀ ਸੂਟ ਇਹ ਵਾਲਾ। 10,500 ਇਸ ਸੂਟ ਦਾ ਪ੍ਰਾਈਸ ਆ।
ਕਿਉਂਕਿ ਜਿਹੜਾ ਇਹ ਕਲਰ ਹੈ ਜੀ, ਇਹ ਡਾਈ ਕਰਾਉਣਾ ਪੈਂਦਾ ਤੇ ਪਿਓਰ ਤੇ ਹੀ ਆਉਂਦਾ ਕਲਰ ਇਹ। ਜੇ ਤੁਸੀਂ ਇਹੀ ਕਲਰ ਤੇ ਸੇਮ ਬਣਾਉਣਾ ਤੇ ਇਹਦਾ ਪ੍ਰਾਈਸ ਇਦਾਂ ਹੀ ਰਹੇਗਾ। ਬਹੁਤ ਪਿਆਰਾ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਲਗਾਇਆ ਸੀ ਇਹਦੇ ਨਾਲ ਤੇ ਦੁਪੱਟੇ ਵਿੱਚ ਖੂੰਜਿਆਂ 'ਚ ਹੈਵੀ ਇਦਾਂ ਫਲਾਰ ਆ ਜਾਣਗੇ ਤੇ ਬਾਕੀ ਸਾਰੇ ਦੇ ਵਿੱਚ ਇਹ ਲਾਈਨ ਦੇਖੋ ਕਿੰਨੀ ਪਿਆਰੀ ਬਣੀ ਹੋਈ ਆ। ਠੀਕ ਹੈ ਜੀ, 10,500 ਹੈਗਾ ਇਸ ਸੂਟ ਦਾ ਪ੍ਰਾਈਸ। ਨੈਕਸਟ ਦੇ ਰਹੀ ਹਾਂ ਜੀ ਤੁਹਾਨੂੰ ਮੈਂਗੋ ਕਲਰ ਦੇ ਉੱਪਰ, ਸੇਮ ਪ੍ਰਾਈਸ ਤੇ 10,500 ਹੈਗਾ ਇਸ ਸੂਟ ਦਾ ਪ੍ਰਾਈਸ। ਇਹ ਹੈਗਾ ਜੀ ਮੈਂਗੋ, ਜਿਹੜਾ ਜਿੱਦਾਂ ਆਪਣਾ ਪੱਕਿਆ ਹੋਇਆ ਅੰਬ ਹੁੰਦਾ ਉਹ ਵਾਲਾ ਕਲਰ, ਬਹੁਤ ਸੋਹਣਾ ਸ਼ੇਡ ਆ। ਵਰਕ ਵੀ ਦੇਖੋ ਕਿੰਨਾ ਸੋਹਣਾ ਹੈ, ਬਾਜੂ ਤੇ ਵੀ ਹੈਵੀ ਵਰਕ ਮਿਲ ਜਾਏਗਾ ਤੁਹਾਨੂੰ। ਠੀਕ ਹੈ ਜੀ, ਦਬਕੇ ਦਾ ਕੰਮ ਹੈ ਸਾਰਾ। ਇਹਦੇ ਨਾਲ ਤੁਹਾਨੂੰ ਮਿਲ ਜੇਗੀ ਜੀ ਕਰੇਪ ਦੀ ਸਲਵਾਰ। ਠੀਕ ਹੈ, ਇਹਦੇ ਨਾਲ ਮੇਨ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਹੈਵੀ ਲੜ ਕੀਤੇ ਹੋਏ ਆ, ਬਹੁਤ ਪਿਆਰੇ, ਫੋਰ ਸਾਈਡ ਵਰਕ ਬਹੁਤ ਪਿਆਰਾ ਕੀਤਾ ਹੋਇਆ। 10,500 ਹੈਗਾ ਇਸ ਸੂਟ ਦਾ ਪ੍ਰਾਈਸ। ਠੀਕ ਹੈ ਜੀ, ਨੈਕਸਟ ਦੇ ਰਹੀ ਹਾਂ ਮੈਂ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਗੋਟਾ ਪੱਤੀ ਦਾ ਸੂਟ। ਇਹ ਸੂਟ ਤੁਹਾਨੂੰ ਡਬਲ ਸ਼ੇਡ 'ਚ ਮਿਲੇਗਾ, ਪਿਓਰ ਤੇ ਹੈ ਜੀ, ਸਾਰੇ ਪਿਓਰ ਵਿਸਕੋਸ ਤੇ ਬਣੇ ਹੋਏ ਪੀਸ ਹੈ ਇਹ। ਠੀਕ ਹੈ ਜੀ, ਬਿਲਕੁਲ ਲਾਈਟ weight ਤੇ ਫਿਟਿੰਗ ਬਹੁਤ ਸੋਹਣੀ ਆਉਂਦੀ ਆ, ਕੋਈ ਫਲਫੀ ਨਹੀਂ ਰਹਿੰਦਾ ਸੂਟ ਇਹ। ਨੈਕ ਤੇ ਵਰਕ ਦੇਖ ਲਓ ਪਹਿਲਾਂ ਤਾਂ, ਉੱਪਰ ਹੈਗਾ ਜੀ ਲਾਈਟ ਪੀਚ ਤੇ ਨੀਚੇ ਹੈਗਾ ਡਾਰਕ ਪੀਚ। ਲਾਈਟ ਡਾਰਕ ਦਾ ਬਹੁਤ ਸੋਹਣਾ ਕੰਟਰਾਸਟ ਹੈ, ਗੋਟਾ ਪੱਤੀ ਦਾ ਕੰਮ ਹੈ ਇਹ ਦੇਖੋ ਸਾਰਾ ਹੀ। ਇਹ ਹੈਗਾ ਜੀ ਇਹਦੇ ਬਾਜੂ ਦੇ ਉੱਪਰ ਕੰਮ। ਠੀਕ ਹੈ ਜੀ, ਮੇਨ ਹੈਗੀ ਹੈ ਇਹਦੀ ਸਲਵਾਰ ਸਿੰਗਲ ਕਲਰ ਦੀ। ਇਹ ਹੈਗਾ ਇਹਦੀ ਸਲਵਾਰ ਦੇ ਉੱਪਰ ਕੰਮ, ਸਟ੍ਰੇਟ ਸਲਵਾਰ ਬਣੇਗੀ। ਇੱਦਾਂ ਉੱਪਰ ਲਾਈਟ, ਵਿੱਚ ਡਾਰਕ ਆ ਗਿਆ ਪੱਲਾ ਤੇ ਸਲਵਾਰ ਫਿਰ ਤੋਂ ਲਾਈਟ ਆ ਗਈ। ਸਭ ਤੋਂ ਸੋਹਣਾ ਹੈਗਾ ਜੀ ਇਸ ਦਾ ਦੁਪੱਟਾ, ਉਹ ਵੀ ਡਬਲ ਸ਼ੇਡ ਦੇ ਵਿੱਚ, ਲਾਈਟ ਐਂਡ ਡਾਰਕ ਦੇ ਵਿੱਚ। ਪਿਓਰ ਦੇ ਦੁਪੱਟੇ ਨੇ, ਜਿੱਥੇ ਖੜਾਓਗੇ ਦੁਪੱਟਾ ਉੱਥੇ ਹੀ ਖੜ ਜਾਏਗਾ। ਫੋਰ ਸਾਈਡ ਹੈਵੀ ਵਰਕ ਦੇ ਨਾਲ ਗੋਟਾ ਪੱਤੀ ਦੇ ਦਬਕੇ ਦਾ ਕੰਮ ਹੈ। 10,500 ਹੈਗਾ ਪ੍ਰਾਈਸ। ਠੀਕ ਹੈ ਜੀ, ਨੈਕਸਟ ਸੂਟ ਦਿੰਦੇ ਹਾਂ ਤੁਹਾਨੂੰ। ਮੈਂ ਤੁਹਾਨੂੰ ਆਰੀ ਵਰਕ ਦੇ ਸੂਟ ਵੀ ਦਿਖਾਵਾਂਗੀ, ਉਹ ਤਿੰਨ ਚਾਰ ਆ। ਪਹਿਲਾਂ ਮੈਂ ਤੁਹਾਨੂੰ ਇੱਕ ਸੂਟ ਹੋਰ ਦਿਖਾ ਦੇਵਾਂ। ਇਹ ਸੂਟ ਬਹੁਤ ਪਿਆਰਾ ਬਣਾਇਆ, ਬਹੁਤ ਸੋਹਣਾ ਪੀਸ ਬਣਿਆ। ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਇਹ ਕਲਰ ਮੈਨੂੰ ਬਹੁਤ ਪਸੰਦ ਆ ਜੀ। 13,500 ਹੈਗਾ ਇਹ ਸੂਟ ਦਾ ਪ੍ਰਾਈਸ ਤੇ ਸੂਟ ਦੀ ਲੁੱਕ ਦੇਖਿਓ।
ਲੁੱਕ ਦੇਖੋ ਜੀ ਸੂਟ ਦੀ। ਵਰਕ ਤੁਹਾਨੂੰ ਸ਼ਾਇਦ ਇੱਦਾਂ ਨਾ ਸਮਝ ਆਉਂਦਾ ਹੋਵੇ ਕਿਉਂਕਿ ਲਾਈਟ ਸ਼ੇਡ ਆ, ਜਿੰਨਾ ਚਿਰ ਨੀਚੇ ਲਾਈਨਿੰਗ ਨਹੀਂ ਰੱਖਦੇ ਵਰਕ ਨਹੀਂ ਸਮਝ ਆਏਗਾ। ਇਹਦੀ ਬਾਜੂ ਵੀ ਹੈਵੀ ਆ, ਠੀਕ ਆ, ਸਾਰਾ ਹੀ ਹੈਵੀ ਆ ਜੀ ਸੂਟ ਇਹ। ਵਰਕ ਦੀ ਫਿਨਿਸ਼ਿੰਗ ਦੇਖ ਲਓ, ਕਲਰ ਕੰਟਰਾਸਟ ਬਹੁਤ ਪਿਆਰਾ ਹੈ। ਮੈਂ ਤੁਹਾਨੂੰ ਇੱਕ ਵਾਰੀ ਇਹਦੀ ਸਲਵਾਰ ਨੀਚੇ ਰੱਖ ਕੇ ਦਿਖਾਨੀ ਆ। ਇਹ ਕਰੇਪ ਦੀ ਸਲਵਾਰ ਆ, ਕਲਰ ਹੀ ਬਹੁਤ ਸੋਹਣਾ ਹੈ, ਨਵਾਂ ਜਿਹਾ ਸ਼ੇਡ ਆ। ਜਿੱਦਾਂ ਇਹ ਲਾਈਨਿੰਗ ਆ ਗਈ ਆਪਣੀ, ਠੀਕ ਹੈ ਜੀ, ਤੇ ਇਹ ਬਣ ਗਿਆ ਆਪਣਾ ਕਲਰ। ਦੇਖੋ ਕਿੰਨਾ ਸੋਹਣਾ ਖਿੜ ਕੇ ਕਲਰ ਆ ਰਿਹਾ, ਬਹੁਤ ਪਿਆਰਾ ਸੂਟ ਹੈ। 10,500 ਪ੍ਰਾਈਸ ਆ। ਇਹਦਾ ਦੁਪੱਟਾ ਵੀ ਤੁਹਾਨੂੰ ਹੈਵੀ ਮਿਲੇਗਾ। ਕਲਰ ਕੰਟਰਾਸਟ ਦੇਖੋ ਕਿੰਨਾ ਸੋਹਣਾ ਹੈ। ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਕਿੱਦਾਂ ਲੱਗਿਆ, ਮੈਨੂੰ ਤਾਂ ਪਰਸਨਲੀ ਬਹੁਤ ਸੋਹਣਾ ਲੱਗਿਆ। ਸਾਰਾ ਦੁਪੱਟਾ ਪਿਓਰ ਤੇ ਬਣਿਆ ਹੋਇਆ, ਵਰਕ ਦੀ ਫਿਨਿਸ਼ਿੰਗ ਮਤਲਬ ਕੋਈ ਕਹਿ ਸਕਦਾ ਵੀ ਤੁਸੀਂ ਪਾਇਆ ਹੋਇਆ 20-25 ਹਜ਼ਾਰ ਦਾ ਸੂਟ, ਇੱਦਾਂ ਦੀ ਲੁੱਕ ਹੈ ਜੀ ਸੂਟ ਦੀ। 13,500 ਦਾ ਸੂਟ ਆ। ਤੇ ਤੁਹਾਨੂੰ ਮੈਂ ਹੁਣ ਥੋੜ੍ਹੇ ਜਿਹੇ ਪੀਸ ਦਿਖਾਵਾਂਗੀ ਆਰੀ ਵਰਕ ਦੇ। ਇਹ ਵੀ ਅਸੀਂ ਹੈਂਡ ਦੀ ਆਰੀ ਦੇ ਨਾਲ ਕੀਤਾ ਹੋਇਆ, ਕੋਈ ਮਸ਼ੀਨੀ ਆਰੀ ਨਹੀਂ ਆ, ਕਿਉਂਕਿ ਆਰੀ ਵਰਕ ਦੀ ਵੀ ਕਾਫੀ ਡਿਮਾਂਡ ਅੱਜ ਕੱਲ੍ਹ। ਬਹੁਤ ਸੋਹਣਾ ਸੂਟ ਹੈ, ਕਲਰ ਡਿਜ਼ਾਈਨ, ਇਹਦਾ ਘੇਰਾ, ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ। ਮੇਨ ਹੈਗੇ ਨੇ ਆਰੀ ਵਰਕ ਦੇ ਦੁਪੱਟੇ ਜਿਹੜੇ ਅਸੀਂ ਹੈਵੀ ਲੁੱਕ 'ਚ ਕੀਤੇ ਹੋਏ ਆ। ਇਹ ਹੈਗਾ ਜੀ ਇਹਦਾ ਦੁਪੱਟਾ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ, ਤੇ ਪ੍ਰਾਈਸ ਹੈਗਾ ਸੂਟ ਦਾ 7000। ਇਹ ਵੀ ਕਲਰ ਬਹੁਤ ਸੋਹਣਾ, ਨਾ ਹੀ ਔਰੇਂਜ ਆ ਜੀ, ਨਾ ਹੀ ਮਸਟਰਡ ਸ਼ੇਡ ਆ, ਅਲੱਗ ਲੁੱਕ ਦਾ ਆਰੀ ਵਰਕ ਦੇ ਉੱਪਰ ਬਹੁਤ ਪਿਆਰਾ 7000 ਦੇ ਵਿੱਚ ਸੂਟ ਆ ਜੀ। ਇਹ ਸੂਟ ਯੋਕ ਸਟਾਈਲ 'ਚ ਬਣਿਆ ਹੋਇਆ, ਇੱਦਾਂ ਆਏਗਾ ਜੀ। ਉੱਪਰ ਆਪਣਾ ਨੈਕ ਆ ਜਾਏਗਾ, ਠੀਕ ਹੈ, ਇੱਥੇ ਨੈਕ ਆ ਜਾਏਗਾ, ਯੋਕ ਸਟਾਈਲ 'ਚ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਸ ਸੂਟ ਦੀ। ਨੀਚੇ ਘੇਰਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਇਹਨੂੰ ਥੋੜ੍ਹਾ ਬਹੁਤਾ ਘਟਾ ਵਧਾ ਸਕਦੇ ਹੋ। ਇਹ ਆਲ ਓਵਰ ਸੂਟ ਰਹੂਗਾ 5 ਮੀਟਰ ਦਾ, ਠੀਕ ਹੈ ਜੀ। ਇਹਦੇ ਇਹ ਬਾਜੂ ਦਾ ਕੰਮ ਕੀਤਾ ਹੋਇਆ।
ਜਿਹੜਾ ਇਹਦਾ ਦੁਪੱਟਾ ਟੂ ਮੱਚ ਹੈਵੀ, ਐਦਾਂ ਆਰੀ ਵਰਕ ਦੇ ਉੱਪਰ ਹੈਵੀ ਦੁਪੱਟੇ ਦੇ ਨਾਲ 7000 ਦੇ ਵਿੱਚ ਪਿਓਰ ਔਰਗੈਂਜ਼ਾ ਦਾ, ਸੌਫਟ ਔਰਗੈਂਜ਼ਾ ਦਾ ਸੂਟ। ਨੈਕਸਟ ਫਿਰ ਤੋਂ ਆਰੀ ਵਰਕ ਦਾ ਹੀ ਸੂਟ ਦੇ ਰਹੀ ਹਾਂ ਤੁਹਾਨੂੰ। ਇਹ ਵੀ 7000 ਦੀ ਰੇਂਜ ਦਾ ਹੀ ਆ। ਦੇਖੋ ਜੀ ਸੂਟ, ਬਹੁਤ ਪਿਆਰਾ ਘੇਰਾ ਬਣਿਆ ਹੋਇਆ, ਠੀਕ ਹੈ। ਬਾਜੂ ਵੀ ਹੈਵੀ ਚ ਮਿਲ ਜਾਣਗੀਆਂ, ਉੱਪਰ ਤੱਕ ਬੂਟੀ ਆ। ਇਹਦੇ ਨਾਲ ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ। ਬਹੁਤ ਚੱਲ ਰਿਹਾ ਇਹ ਵਾਲਾ ਸੂਟ ਮੇਰਾ। ਇਹਨਾਂ ਦੇ ਅਸੀਂ ਕਾਫੀ ਸਾਰੇ ਆਰਡਰ ਲਏ ਆ। ਨਾਲੇ ਤਾਂ ਲੁੱਕ ਲਾਈਕ ਹੈਵੀ ਨੇ ਬਹੁਤ ਜ਼ਿਆਦਾ, ਐਵਰਗਰੀਨ ਹੈ ਜੀ, ਬਹੁਤ ਪਿਆਰਾ ਵਰਕ ਹੈ। ਫੋਰ ਸਾਈਡ ਹੈਵੀ ਵਰਕ ਦੇ ਨਾਲ 7000 ਦਾ ਸੂਟ ਆ। ਨੈਕਸਟ ਆਰੀ ਵਰਕ ਤੇ ਹੀ ਇਹ ਵੀ, ਆਰੀ ਪਲੱਸ ਹੈਂਡ ਦੋਨੋਂ ਹੀ ਹੈ। ਸਿੱਪੀ ਦਾ ਕੰਮ ਵੀ ਦਿੱਤਾ ਹੋਇਆ ਹੁੰਦਾ ਇਹਨਾਂ ਦੇ ਵਿੱਚ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰਾਂ ਤੇ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ, ਤੁਹਾਡੀ ਚੁਆਇਸ ਦੇ ਅਕੋਰਡਿੰਗ। ਇਹ ਤੁਹਾਨੂੰ ਰੈਡੀ ਮਿਲ ਜਾਣਗੇ ਜੀ, ਟਾਈਮ ਘੱਟ ਲੱਗੇਗਾ। ਅਗਰ ਤੁਸੀਂ ਰੈਡੀ ਕਰਵਾਉਂਦੇ ਹੋ, 20 ਤੋਂ 25 ਦਿਨ ਸਾਡੇ ਪਾਸ ਚਾਹੀਦੇ ਆ ਸਾਨੂੰ ਸਿਰਫ ਵਰਕ ਵਾਸਤੇ, ਠੀਕ ਹੈ ਜੀ। ਸਟਿਚਿੰਗ ਸਾਡੀ ਵੈਸੇ ਬਿਜ਼ੀ ਹੈ ਥੋੜ੍ਹੀ ਜਿਹੀ। ਇਹ ਬਹੁਤ ਪਿਆਰਾ ਸੂਟ ਆ। ਇਹ ਹੈਗਾ ਇਹਦਾ ਹੈਵੀ ਜਿਹਾ ਦੁਪੱਟਾ। ਇਹ ਨਹੀਂ ਹੈਗਾ ਅਗਰ ਹੈਵੀ ਆ ਤਾਂ ਸਿਰ ਤੇ ਕਿੱਦਾਂ ਰਹਿਣਗੇ ਜੀ, ਆਪਾਂ ਇਹਨਾਂ ਨੂੰ ਵੀਅਰ ਕਿੱਦਾਂ ਕਰਾਂਗੇ। ਬਹੁਤ ਸੌਫਟ ਤੇ ਸੋਹਣੇ ਜਿਹੇ ਦੁਪੱਟੇ ਆ। ਲੁੱਕ ਲਾਈਕ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਕੈਰੀ ਕਰ ਸਕਦੇ ਹੋ, ਠੀਕ ਹੈ ਜੀ। ਇਹਦਾ ਵੀ 7000 ਪ੍ਰਾਈਸ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਤੁਹਾਨੂੰ ਵਰਕ ਕਿੱਦਾਂ ਲੱਗੇ, ਕਲਰ ਕਿੱਦਾਂ ਲੱਗੇ। ਤੁਹਾਡੇ ਕਮੈਂਟਾਂ ਦੀ ਜ਼ਰੂਰ ਵੇਟ ਕਰਾਂਗੀ ਮੈਂ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.